ਬਹੁਤ ਹੀ ਸਤਿਕਾਰਯੋਗ ਸ਼੍ਰੀ ਸ਼ੰਕਰ ਦਾਸ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਾਛੀਵਾੜਾ ਸਾਹਿਬ ਦੇ ਸੀਨੀਅਰ ਲੈਕਚਰਰ ਪ੍ਰਦੀਪ ਕਪੂਰ ਜੀ, ਕੈਂਪਸ ਮੈਨੇਜਰ ਸੂਬੇਦਾਰ ਨਰਿੰਦਰ ਸਿੰਘ ਜੀ, ਸ਼੍ਰੀ ਨਿਰਮਲ ਸਿੰਘ ਜੀ, ਮਨਪ੍ਰੀਤ ਬਖਸ਼ੀ ਜੀ, ਅਮਨਪ੍ਰੀਤ ਜੀ, ਕੁਲਦੀਪ ਸਿੰਘ ਜੀ, ਅਮਰਜੀਤ ਜੀ, ਗੁਰਪ੍ਰੀਤ ਮੈਮ, ਸੁਮਰ ਮੈਮ, ਅਮਰਜੀਤ ਕੌਰ ਜੀ, ਸੁਖਵਿੰਦਰ ਪਾਲ, ਕੇਵਲ ਸਿੰਘ ਤੇ ਮੇਰੇ ਸਟਾਫ ਮੈਂਬਰ ਸਹਿਬਾਨ, ਜਿੱਥੇ ਤੱਕ ਵੀ ਮੇਰੀ ਆਵਾਜ਼ ਜਾਂਦੀ ਆ, ਉਹਨਾਂ ਸਾਰਿਆਂ ਨੂੰ ਗਣਤੰਤਰਤਾ ਦਿਵਸ ਦੇ ਇਸ ਪਾਵਨ ਅਵਸਰ ਤੇ ਬਹੁਤ ਬਹੁਤ ਮੁਬਾਰਕਬਾਦ, ਸ਼ੁਭ ਕਾਮਨਾਵਾਂ। 76ਵਾਂ ਅਸੀਂ ਗਣਤੰਤਰਤਾ ਦਿਵਸ ਮਨਾ ਰਹੇ ਹਾਂ। ਜਦੋਂ ਅਸੀਂ ਅਜਿਹੇ ਮੌਕੇ ਚਿਤਵਦੇ ਹਾਂ, ਸੋਚਦੇ ਹਾਂ ਕਿ ਕਿਵੇਂ ਸਾਨੂੰ ਹਰ ਸਾਲ ਇਸ ਮੌਕੇ ਨੂੰ ਸੈਲੀਬ੍ਰੇਟ ਅਸੀਂ ਕਰਦੇ ਹਾਂ ਕਿ ਇਸ ਦਿਨ ਸਾਡਾ ਸੰਵਿਧਾਨ, ਸਾਡਾ ਆਪਣਾ ਸੰਵਿਧਾਨ, ਜਿਹਦੇ ਨਾਲ ਅਸੀਂ ਆਪਣੇ ਦੇਸ਼ ਨੂੰ ਆਪਣੀ ਵਾਗਡੋਰ ਆਪਣੇ ਢੰਗ ਨਾਲ ਅਜਿਹੀ ਮਾਰਗ ਤੇ ਇਸ ਭਾਰਤ ਵਰਸ਼ ਨੂੰ ਲੈ ਕੇ ਜਾਈਏ ਕਿ ਸਾਡੇ ਸੂਰਬੀਰ ਯੋਧੇ ਸਿਰੜੀ, ਜਿਨ੍ਹਾਂ ਨੇ ਆਪਣੀ ਜਾਨਾਂ ਦੀ ਆਹੂਤੀ ਦਿੱਤੀ, ਇਸ ਕਰਕੇ ਕਿ ਉਹਨਾਂ ਦੇ ਸੁਪਨਿਆਂ ਦੇ ਹਾਣ ਦਾ ਇਹ ਮਹਾਨ ਭਾਰਤ ਬਣ ਸਕੇ, ਕਿਉਂਕਿ ਸਾਡਾ ਜਿਹੜਾ ਇਤਿਹਾਸ ਆ ਬੜਾ ਗੌਰਵਮਈ ਆ। ਅਸੀਂ ਬਹੁਤ ਲੰਬਾ ਪੈਂਡਾ ਤੈਅ ਕਰਕੇ ਇੱਥੇ ਤੱਕ ਪਹੁੰਚੇ ਹਾਂ। ਅਸੀਂ ਪੰਜਾਬ ਦੇ ਵਾਸੀ ਹੋਣ ਕਾਰਨ ਸਾਨੂੰ ਜੰਗਾਂ ਯੁੱਧਾਂ ਨਾਲ ਹਮੇਸ਼ਾ ਦੋ ਚਾਰ ਹੋਣਾ ਪਿਆ, ਚਾਹੇ ਮੰਗੋਲ ਆਏ, ਮੁਗਲ ਆਏ, ਅੰਗਰੇਜ਼ ਆਏ, ਸਾਰਿਆਂ ਨਾਲ ਸਾਨੂੰ ਘੋੜਿਆਂ ਦੀਆਂ ਕਾਠੀਆਂ ਤੇ ਆਪਣੇ ਘਰ ਬਣਾ ਕੇ ਛਾਪਾ ਮਾਰ ਯੁੱਧਾਂ ਕਰ ਕਰਕੇ ਅਸੀਂ ਨਾ ਸਿਰਫ ਆਪਣੀ ਹੋਂਦ ਬਚਾਈ, ਬਲਕਿ ਇਹ ਸਰਹੱਦੀ ਸੂਬਾ ਹੋਣ ਕਰਕੇ ਜੋ ਸਾਡੇ ਫਰਜ਼ ਬਣਦੇ ਸੀ, ਉਹਨਾਂ ਤੋਂ ਵੱਧ ਅਸੀਂ ਆਪਣੀਆਂ ਜਾਨਾਂ ਨਿਛਾਵਰ ਕਰਕੇ ਇਸ ਦੇਸ਼ ਦੇ ਹਿੱਤਾਂ ਦੀ ਰੱਖਿਆ ਕੀਤੀ ਆ।
ਤਾਂ ਅਸੀਂ ਅੱਜ ਆਜ਼ਾਦ ਫਿਜ਼ਾ ਵਿੱਚ ਸਾਹ ਲੈ ਰਹੇ ਹਾਂ। ਅਸੀਂ ਜਸ਼ਨ ਆਜ਼ਾਦੀ, ਚਾਹੇ ਉਹਦੇ ਵਿੱਚ ਸਾਡੀ ਇੱਕ ਪੀੜ ਵੀ ਝਲਕਦੀ ਹੁੰਦੀ ਆ ਕਿ ਸਾਡੇ ਨਹੁੰ ਮਾਸ ਦੇ ਰਿਸ਼ਤੇ ਕੁਝ ਉੱਧਰ ਰਹਿ ਗਏ, ਕੁਝ ਇੱਧਰ ਆ ਗਏ। ਅਸੀਂ ਹੁਣ ਵੀ ਉਹਨਾਂ ਰਿਸ਼ਤਿਆਂ ਨੂੰ ਤਾਂਘਦੇ ਹਾਂ। ਦਿੱਲੀ ਤੇ ਲਾਹੌਰ ਦਾ ਜਿਹੜਾ ਪੈਂਡਾ ਆ, ਉਹ ਵਾਹਿਗੁਰੂ ਅੱਗੇ ਅਰਦਾਸ ਆ ਕਿ ਇਹ ਫੇਰ ਦੂਰੀਆਂ, ਸਰਹੱਦਾਂ, ਹੱਦਾਂ ਮਿਟ ਜਾਣ। ਇਹ ਜਿਹੜਾ ਪੰਜਾਬ ਦਾ ਇੱਕ ਆਭਾ ਸੀ ਕਿ ਉਹ ਅਫਗਾਨਿਸਤਾਨ ਤੱਕ ਸਾਡੀਆਂ ਜਿਹੜੀਆਂ ਹੱਦਾਂ, ਇੱਧਰੋਂ ਦਿੱਲੀ ਤੱਕ ਛੂੰਹਦਾ ਸਾਡਾ ਪੰਜਾਬ, ਇਹ ਉਹ ਰੰਗਲਾ ਪੰਜਾਬ ਉਸ ਤਰ੍ਹਾਂ ਦਾ ਬਣ ਜੇ। ਅਸੀਂ ਇਸ ਤਰ੍ਹਾਂ ਦਾ ਤਰੱਦਦ ਕਰਦੇ ਹੋਏ ਭਾਰਤ ਵਰਸ਼ ਦੀ ਬੁਲੰਦੀ ਨੂੰ ਇਸ ਢੰਗ ਨਾਲ ਕਾਇਮ ਕਰਦੇ ਹੋਏ ਕਿ ਸਾਡੇ ਨੌਜਵਾਨ ਵਿਦਿਆਰਥੀ ਜਿਹੜੇ ਵਿਦੇਸ਼ਾਂ ਵਿੱਚ ਸੁਪਨਮਈ ਸੰਸਾਰ ਸਿਰਜਣ ਗਏ ਨੇ, ਜਾਂ ਸਾਡੇ ਅਜਿਹੇ ਭਾਰਤ ਵਰਸ਼ ਦੇ ਬਹੁਤ ਹੀ ਸਿੱਖਿਅਤ ਨਾਗਰਿਕ ਜਿਹੜੇ ਅਮਰੀਕਾ ਦੇ, ਇੰਗਲੈਂਡ ਦੇ ਵੱਖ-ਵੱਖ ਯੂਨੀਵਰਸਿਟੀਜ਼ ਦੇ ਵਿੱਚ ਉਹ ਤਾਲੀਮ ਦੇ ਰਹੇ ਨੇ, ਡਾਕਟਰ ਹਰਗੋਬਿੰਦ ਖੁਰਾਣਾ ਹੋਰਾਂ ਤੋਂ ਲੈ ਕੇ ਬਹੁਤ ਸਾਰੇ ਨਾਮ ਨੇ ਜਿਨ੍ਹਾਂ ਨੇ ਇਸ ਧਰਤੀ ਤੋਂ ਬਾਹਰ ਰਹਿ ਕੇ ਭਾਰਤ ਵਰਸ਼ ਦੇ ਨਾਮ ਨੂੰ ਉੱਚਾ ਚੁੱਕਿਆ। ਅਸੀਂ ਨਤਮਸਤਕ ਹਾਂ ਉਹਨਾਂ ਸਾਰੇ ਆਗੂਆਂ, ਉਹਨਾਂ ਸਾਰੇ ਸੂਰਬੀਰਾਂ ਜਿਨ੍ਹਾਂ ਦੀ ਬਦੌਲਤ ਅਸੀਂ ਇਸ ਸੰਵਿਧਾਨ ਨੂੰ ਇੱਕ ਸੁਚੱਜਾ ਰੂਪ ਦੇ ਕੇ ਉਸ ਤੇ ਅਮਲ ਕਰਨ ਦੀ ਅੱਜ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਹਜੇ ਵੀ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਹਨ, ਹਜੇ ਵੀ ਕਾਣੀ ਵੰਡ ਹੈ, ਹਜੇ ਵੀ ਲੋਕ ਬੇਘਰ ਨੇ, ਹਜੇ ਵੀ ਨਿਆਸਰੇ ਨੇ, ਹਜੇ ਵੀ ਉਹਨਾਂ ਨੂੰ ਦੋ ਡੰਗ ਦੀ ਰੋਟੀ ਨਹੀਂ ਮਿਲ ਰਹੀ। ਤਾਂ ਅਸੀਂ ਇਸ ਤਰ੍ਹਾਂ ਦਾ ਕਿਤੇ ਭਾਰਤ ਵਰਸ਼, ਅਸੀਂ ਇਸ ਤਰ੍ਹਾਂ ਦਾ ਇਹ ਜਿਹੜੀ ਆ ਸਾਰੀ ਭੂਮੀ ਬਣ ਜੇ ਕਿ ਜਿੱਥੇ ਸਮਾਜੀਕਰਨ ਹੋ ਜਵੇ, ਸਾਮਰਾਜਵਾਦ ਦਾ ਖਾਤਮਾ ਹੋ ਕੇ ਇੱਕ ਸਮਾਜਵਾਦ ਦਾ ਜਿਹੜਾ ਸੁਪਨਾ ਸਾਡੇ ਭਗਤ ਸਿੰਘ ਹੋਰਾਂ ਦਾ ਸੀ, ਉਸ ਤਰ੍ਹਾਂ ਦਾ ਇਹ ਸਾਰਾ ਸਾਡਾ ਭਾਰਤ ਵਰਸ਼ ਬਣੇ, ਇਹ ਸਾਰੀ ਅਸੀਂ ਕਾਮਨਾ ਕਰਦੇ ਹਾਂ। ਮੈਂ ਫੇਰ ਸਾਰੇ ਆਪਣੇ ਕੋਲੀਗਸ ਨੂੰ ਇਸ 76ਵੇਂ ਗਣਤੰਤਰਤਾ ਦਿਵਸ ਤੇ ਹਾਰਦਿਕ ਸ਼ੁਭ ਕਾਮਨਾਵਾਂ ਦਿੰਦਾ ਹੋਇਆ ਮੁਬਾਰਕਬਾਦ ਆਖਦਾ ਹਾਂ ਤੇ ਮੈਂ ਜ਼ੋਰ ਕੇ ਤੁਹਾਡੇ ਨਾਲ ਚਾਹੂੰਗਾ ਕਿ ਇਸ ਨਾਅਰੇ ਨੂੰ ਬੁਲੰਦ ਕਰੀਏ, ਵੰਦੇ, ਵੰਦੇ, ਵੰਦੇ। ਧੰਨਵਾਦ। Thank you so much.